ਮੁਬਾਰਕਾਂ। ਸੋ ਨਿਸ਼ਾਨ ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਇਸ ਭੰਡਾਰੇ ਦੀਆਂ।
ਹਾਂਜੀ, ਤੁਹਾਨੂੰ।
ਔਰ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਇਹ ਜੀ ਹਰ ਸਾਲ ਦੀ ਤਰ੍ਹਾਂ ਭੰਡਾਰੇ ਲੱਗਦੇ ਨੇ ਜੀ ਇੱਥੇ। ਬਿਲਕੁਲ। ਜਦੋਂ ਕਿਸੇ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਉਹ ਆਪਣੀ ਖੁਸ਼ੀ ਦੇ ਵਿੱਚ ਲੰਗਰ ਲਾਉਂਦੇ ਨੇ, ਭੰਡਾਰਾ ਕਰਾਉਂਦੇ ਨੇ। ਇਹ ਵੀ ਕਿਸੇ ਦੀ ਮੰਨਤ ਪੂਰੀ ਹੋਈ ਸੀਗੀ, ਮਾਜਰੀ ਤੋਂ ਹੀ ਨੇ ਜੀ ਉਹ। ਜੀ। ਉਹਨਾਂ ਦੀ ਮੰਨਤ ਪੂਰੀ ਹੋਈ ਸੀ ਤੇ ਉਹਨਾਂ ਨੇ ਭੰਡਾਰਾ ਕਰਾਇਆ ਜੀ।
ਓਕੇ।
ਬਹੁਤ ਵਧੀਆ ਦਰਬਾਰ ਹੈ ਜੀ ਇਹ, ਸਭ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ ਨੇ ਜੀ ਇੱਥੇ।
ਲੰਗਰ ਛਕਣ ਤੋਂ ਰਹਿ ਗਈ।
ਤੁਸੀਂ ਬਿਲਕੁਲ ਲਾਈਵ ਤਸਵੀਰਾਂ ਤਾਰਾ ਬੋਲੇ ਪੰਜਾਬੀ ਚੈਨਲ ਦੀ ਸਕਰੀਨ ਤੋਂ। ਮੈਂ ਅੱਜ ਨਾ ਖੱਤਰੀ ਵਾਲੇ ਇੱਕ ਬਲੱਡ ਕੈਂਪ ਲੱਗਾ ਹੋਇਆ ਸੀ। ਹਾਂਜੀ ਹਾਂ, ਉੱਥੋਂ, ਹਾਂਜੀ। ਸੋ ਬਾਬਾ ਜੀ ਦਾ ਭੰਡਾਰਾ ਚੱਲ ਰਿਹਾ ਔਰ ਲੰਗਰ ਲੱਗੇ ਹੋਏ ਨੇ, ਸੰਗਤਾਂ ਸਜੀਆਂ ਹੋਈਆਂ ਨੇ ਔਰ ਬਿਲਕੁਲ ਲਾਈਵ ਤਸਵੀਰਾਂ ਇੱਕ ਤਾਰਾ ਬੋਲੇ ਪੰਜਾਬੀ ਚੈਨਲ ਦੀ ਸਕਰੀਨ ਤੋਂ ਤੁਸੀਂ ਦੇਖ ਸਕਦੇ ਹੋ। ਔਰ ਇਸ ਤਰ੍ਹਾਂ ਹੀ ਮੇਲੇ ਲੱਗੇ ਰਹਿਣ ਔਰ ਬਾਬਾ ਜੀ ਦੀ ਕਿਰਪਾ ਦੇ ਨਾਲ ਬਹੁਤ ਵੱਡਾ ਭੰਡਾਰਾ ਚੱਲ ਰਿਹਾ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਗੋਲੂ ਬਾਬਾ ਜੀ, ਰਮਨ ਸਾਈਂ ਜੀ, ਰਣਜੀਤ ਸਾਈਂ ਕਾਦਰੀ ਜੀ, ਜਿੰਦਰ ਬਾਬਾ ਜੀ, ਸ਼ਰਮਾ ਸਾਈਂ ਜੀ, ਲਾਡੀ ਬਾਬਾ ਜੀ, ਲਾਡੀ ਸਾਈਂ ਜੀ ਔਰ ਹੋਰ ਬਹੁਤ ਸਾਰੇ ਸਾਈਂ ਲੋਕ ਪਹੁੰਚੇ ਨੇ। ਸਾਈਂ ਦਰਬਾਰ ਤੋਂ ਕੋਮਲ ਮਹੰਤ ਜੀ ਵੀ ਪਹੁੰਚਣਗੇ, ਨੇਕ ਸਾਈਂ ਜੀ, ਸੋਨੀ ਸਾਈਂ ਜੀ। ਔਰ ਤੁਸੀਂ ਜੁੜੇ ਰਹੋ ਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ।
ਹੁਕਮ ਬੇਨਤੀ ਪ੍ਰਵਾਨ ਕਰਨੀ ਜੀ। ਇੱਕ ਤਾਰਾ ਚੈਨਲ, ਸਾਡੇ ਬਹੁਤ ਅੱਛੇ ਸਾਡੇ ਭਰਾ, ਸਾਰੇ ਹੀ ਜਿੰਨੀ ਪ੍ਰਬੰਧਕ ਟੀਮ, ਫੱਕਰ ਫਕੀਰ, ਸਾਈਂ ਲੋਕ ਜਿੰਨੇ ਵੀ ਸਾਡੇ ਸੋਮਾ ਸਾਈਂ ਜੀ, ਸੋਨੂ ਸਾਈਂ ਜੀ, ਮਨਜੀਤ ਸਾਈਂ ਜੀ, ਜਿੰਨੇ ਵੀ ਅੱਜ ਦੇ ਇਸ ਪੰਡਾਲ 'ਚ ਪਹੁੰਚੇ ਹੋਏ ਤਮਾਮ ਸਾਈਂ ਲੋਕ, ਮੁਰਸ਼ਿਦ ਲੋਕ, ਉਹਨਾਂ ਨੂੰ ਨਮੋ ਨਰਾਇਣ। ਰੋ ਕਰਕੇ ਉਹਨਾਂ ਨੂੰ ਕੈਚ ਕਰ ਰਹੇ ਨੇ ਸਾਡੇ ਇੱਕ ਤਾਰਾ ਚੈਨਲ, YouTube ਤੇ ਲਾਈਵ ਦੇਖ ਸਕਦੇ ਹੋ, ਇੱਕ ਤਾਰਾ ਚੈਨਲ ਕਰਕੇ ਸਾਡੇ ਵੀਰ ਜੀ ਸਾਰੀ ਸੰਗਤ ਨੂੰ ਲਾਈਵ ਦਿਖਾ ਰਹੇ ਨੇ। ਕਹਿੰਦਾ ਸੱਚੇ ਦਰਬਾਰ ਕੀ ਸਦੀ ਜੈ, ਜਿਉਂਦੇ ਰਹੋ। ਸਾਡੇ ਬਾਈ ਸੋਹਣਾ ਅਨਮੋਲ ਜੀ, ਮਾਫੀ ਚਾਹੁੰਦੇ ਆ, ਸਮੇਂ ਦਾ ਥੋੜਾ ਜਿਹਾ ਹੋ ਗਿਆ, ਫਿਰ ਟਾਈਮ ਹੁਣ ਨਹੀਂ ਦੇਊਂਗਾ। 2 ਵੱਜ ਚੁੱਕੇ ਨੇ, 3:30 ਵਜੇ ਇਹਨਾਂ ਦਾ ਟਾਈਮ ਆ। ਉਸ ਤੋਂ ਬਾਅਦ ਬਾਈ ਸਾਡੇ ਸੋਹਣਾ ਅਨਮੋਲ ਜੀ ਦਾ। ਤਾਂ ਜਿੰਨੇ ਮੈਨੂੰ ਸਮਾਂ ਦਿੱਤਾ ਸੀ, ਮੈਨੂੰ 1:30 ਵਜੇ ਦਾ ਸਮਾਂ ਦਿੱਤਾ ਸੀ ਸਾਡੇ ਸੂਫੀ ਬਾਈ ਕਵਾਲਾਂ ਵਾਸਤੇ, 2:30 ਵਜੇ ਸੋਹਣਾ ਅਨਮੋਲ ਨੂੰ ਲੱਗਣਾ ਸੀ। ਤਾਂ ਬੇਨਤੀ, ਉਹਨਾਂ ਦਾ ਨਿੱਘਾ ਸਵਾਗਤ।
ਇੱਕ ਦੇਖੋ, ਬਾਰ-ਬਾਰ ਨਾ ਅਨਾਊਂਸਮੈਂਟ ਕਰਾਓ, ਸਾਡੇ ਮੁੱਖ ਸੇਵਾਦਾਰ ਗੋਲੂ ਬਾਬਾ ਜੀ ਤੇ ਰਮਨ ਬਾਬਾ ਜੀ ਵੱਲੋਂ ਸਾਰੀ ਸੰਗਤ ਨੂੰ ਹੱਥ ਤੇ ਦੋਵੇਂ ਪੈਰ ਬੰਨ੍ਹ ਕੇ ਬੇਨਤੀ ਕਰਾਂਗੇ ਕਿ ਜੋ ਸੰਗਤ ਲੰਗਰ ਛਕ ਲਿਆ, ਉਹ ਇੱਧਰ ਉੱਧਰ ਨਾ ਖੜ੍ਹੇ। ਬੇਨਤੀ ਆ ਸਾਰੇ ਮੇਰੇ ਭਰਾਵਾਂ ਨੂੰ ਜਾਂ ਮੇਰੇ ਵੀਰ ਜਾਂ ਬੱਚੇ, ਤਾਂ ਉਹਨਾਂ ਨੂੰ ਬੇਨਤੀ ਆ ਕਿ ਆ ਕੇ ਜਿਨ੍ਹਾਂ ਨੇ ਲੰਗਰ ਛਕ ਲਿਆ, ਉਹ ਪੰਡਾਲ 'ਚ ਬੈਠਣ ਦੀ ਕਿਰਪਾਲਤਾ ਕਰੋ, ਕਿਉਂਕਿ ਸੇਵਾਦਾਰਾਂ ਦੀ ਡਿਊਟੀ ਲੱਗੀ ਹੋਈ ਆ, ਸੇਵਾਦਾਰਾਂ ਦਾ ਫਰਜ਼ ਆ, ਉਹਨਾਂ ਨੇ ਆਪਣੀ ਕਾਰਵਾਈ ਕਰਨੀ ਆ। ਤਾਂ ਬੇਨਤੀ ਆ ਸਾਰੇ ਜਿੰਨੇ ਵੀ ਅੱਜ ਦੇ ਇਸ ਪੰਡਾਲ 'ਚ ਪਹੁੰਚੇ ਹੋਏ ਭਗਵੰਤੇ ਸੱਜਣ, ਉਹਨਾਂ ਨੂੰ ਪਹੁੰਚਣ ਤੇ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਆ ਕੇ ਪੰਡਾਲ 'ਚ ਬੈਠੋ। ਜਿਹੜੇ ਬੰਦੇ ਕੰਮ ਲੱਗ ਰਹੇ ਨੇ, ਮੇਰੀਆਂ ਭੈਣਾਂ ਜਾਂ ਮੇਰੇ ਬਜ਼ੁਰਗ ਜਾਂ ਸਾਡੇ ਹਲਵਾਈ ਸਾਹਿਬਾਨ, ਤਾਂ ਉਹਨਾਂ ਨੂੰ ਛੂਟ ਆ ਕੱਲੀ ਕਿ ਆਪਣੇ ਕੰਮਾਂ ਤੇ ਧਿਆਨ ਦਿਓ। ਬਾਕੀ ਸਾਰੀ ਸੰਗਤ ਆ ਕੇ ਪੰਡਾਲ 'ਚ ਬਹਿ ਜਾਓ ਜੀ।
ਬੋਲਣਗੇ। ਕੀ ਕਹਿਣਾ ਚਾਹੋਗੇ?
ਬਾਬਾ ਚੜ੍ਹਦੀ ਕਲਾ ਬਸ।
ਬੋਲੋ ਕੋਈ ਪੂਰਨ ਜੀ, ਦੋ ਸ਼ਬਦ ਤਾਂ ਬੋਲੋ। ਬੋਲੋ, ਬੋਲੋ।
ਸਾਡੇ ਲੱਖ ਦਾਤਾ ਜੈ ਪੀਰਾਂ ਦੀ, ਲੱਖ ਦਾਤੇ ਪੀਰ ਦੀ ਜਗ੍ਹਾ ਜੀ,
ਬਾਬਿਆਂ ਤੋਂ ਲਓ।
ਦਰਬਾਰ ਤੇ ਹਰ ਭੰਡਾਰੇ ਤੇ ਸੇਵਾ।
ਚੀਮਾ ਪਰਿਵਾਰ ਇਹ ਭੰਡਾਰਾ ਕਰਾਇਆ ਗਿਆ ਜੀ।
ਦਰਬਾਰਾਂ ਦੇ ਕੁੱਤੇ ਆ।
ਸਾਰੇ ਸੇਵਾਦਾਰ ਮੁੱਖ ਭਗਤ
ਜਿੰਨਾ ਕੁ ਟਾਈਮ ਮਿਲਦਾ, ਓਨਾ ਕੁ ਭੌਂਕ ਲੈਂਦੇ ਆ।
ਲੱਖ ਦਾਤੇ ਪੀਰ ਦੀ।
ਜਦੋਂ ਉਹਨਾਂ ਦਾ ਹੁਕਮ ਹੋ ਗਿਆ, ਉਦੋਂ ਕਹਿੰਦੇ ਭੌਂਕਣਾ ਬੰਦ ਹੋ ਗਿਆ।
ਸਾਹਿਬ ਸਾਨੂੰ ਸਾਥ ਦੇ ਰਹੇ ਨੇ।
ਕਿਆ ਬਾਤ ਹੈ, ਕਿਆ।
ਕਿਉਂਕਿ ਇਹ ਮਿੱਟੀ ਦਾ ਪੁਤਲਾ ਗਾ।
ਸਾਡੇ ਤਾਂ ਡਿਊਟੀ ਲੱਗ ਜਾਂਦੀ।
ਬਾਬੇ ਨੂੰ ਲੱਖ ਲੱਖ ਵਧਾਈਆਂ, ਲਾਲਾਂ ਵਾਲੀ ਸਰਕਾਰ ਨੂੰ।
ਕਿਆ ਬਾਤ ਹੈ।
ਇਸ ਗੱਦੀ ਨਸ਼ੀਨ ਨੂੰ।
ਕਿਆ ਬਾਤ ਹੈ।
ਰਮਨਦੀਪ ਵੀਰ ਨੂੰ, ਗੋਲੂ ਵੀਰ ਨੂੰ, ਸਾਰੀ ਸੰਗਤ ਨੂੰ, ਆਈਆਂ ਭਗਤਾਂ ਨੂੰ, ਸਿੱਖਾਂ ਨੂੰ, ਈਸਾਈਆਂ ਨੂੰ ਲੱਖ ਲੱਖ ਵਧਾਈ ਹੋਵੇ।
ਬਹੁਤ ਬਹੁਤ ਧੰਨਵਾਦ ਸਾਈਂ। ਸੋ ਤੁਸੀਂ ਜੁੜੇ। ਸੋ ਬਾਬਾ ਜੀ ਦੇ ਦਰਬਾਰ ਤੇ ਮੇਲੇ ਲੱਗੇ ਹੋਏ ਨੇ ਔਰ ਸੰਗਤਾਂ ਬਹੁਤ ਦੂਰੋਂ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਨੇ। ਸੋ ਤੁਸੀਂ ਵੀ ਜੁੜੇ ਰਹੋ Ik tara bole Punjabi channel ਦੇ ਨਾਲ ਔਰ ਸਿੱਧਾ ਪ੍ਰਸਾਰਣ ਤੁਸੀਂ ਦੇਖ ਰਹੇ ਹੋ। ਬਾਬਾ ਜੀ, ਹੁਣ ਬੋਲੋ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਹੁਣ ਬੋਲੋ, ਲਾਈਵ ਕੱਟ ਜਾਂਦਾ ਵਿੱਚ ਨੂੰ। ਚਲੋ ਚਲੋ, ਮੇਲੇ ਲੱਗੇ ਨੇ ਜੀ। ਬਾਬਾ ਜੀ, ਰੌਣਕਾਂ ਲੱਗੀਆਂ ਨੇ, ਮੇਲੇ ਲੱਗੇ ਨੇ, ਕੀ ਕਹਿਣਾ ਚਾਹੋਗੇ?
ਬਸ ਸ਼ੁਕਰ ਹੈ, ਸ਼ੁਕਰ ਹੈ, ਐਵੇਂ ਲੱਗੇ ਰਹਿਣ ਬਾਬਾ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਬਿਲਕੁਲ ਲਾਈਵ, ਥੋੜ੍ਹਾ ਲਾਈਵ ਚੱਲ ਨਹੀਂ ਰਿਹਾ, ਉਸ ਕਾਰਨ ਜਿਹੜੀ ਵੀਡੀਓ ਬਣਾ ਕੇ ਬਾਅਦ ਚ ਪਾਈ ਜਾਏਗੀ। ਔਰ ਤੁਸੀਂ ਦੇਖ ਰਹੇ ਹੋ, ਸਾਡੇ ਬਹੁਤ ਹੀ ਸਤਿਕਾਰਯੋਗ ਰਮਨ ਸਾਈਂ ਜੀ ਬੈਠੇ ਆ, ਬਾਬਾ ਜਿੰਦਰ ਜੀ ਬੈਠੇ ਆ ਔਰ ਸਾਡੇ ਪ੍ਰਧਾਨ ਸਾਹਿਬ ਅਸ਼ਵਨੀ ਅਰੋੜਾ ਜੀ ਬੈਠੇ ਆ, ਗੁਰੂ ਕੀਆਂ ਲਾਡਲੀਆਂ ਫੌਜਾਂ ਲਾਡੀ ਜੀ ਔਰ ਸਾਡੇ ਸ਼ਰਮਾ ਬਾਬਾ ਜੀ, ਸਾਡੇ ਹੋਰ ਸਤਿਕਾਰਯੋਗ ਬਾਬਾ ਰਵੀ ਬਾਬਾ ਜੀ, ਸਾਡੀ ਮਾਤਾ ਮਿੱਤਰ ਕੌਰ ਜੀ ਔਰ ਬਹੁਤ ਸਾਰੇ ਸਾਈਂ ਲੋਕ ਇੱਥੇ ਪਹੁੰਚੇ ਨੇ ਔਰ ਬਿਲਕੁਲ ਲਾਈਵ।
ਢੋਲਕੀ ਵਾਲੇ ਲੋਕ ਨਾਲ ਹੀ ਆ ਸਾਡੇ ਉਹ ਵੀ।
ਚੱਲ ਨਹੀਂ ਰਿਹਾ।
ਰਹਿਮਤ ਬਖਸ਼ੀਂ ਮੇਰੇ ਮਾਲਕ, ਤੇਰਾ ਦਿਨ ਉਤਸਵ ਮਨਾਇਆ ਜਾ ਰਿਹਾ ਮੇਰੇ ਮਾਲਕ। ਸਭ ਦਾ ਤਿਲ ਫੁਲ ਕਬੂਲ ਬਖਸ਼ੀਂ, ਰਹਿਮਤ ਬਖਸ਼ੀਂ, ਚਾਦਰ ਕਬੂਲ ਬਖਸ਼ੀਂ, ਲੰਗਰ ਭੰਡਾਰਾ ਕਬੂਲ ਬਖਸ਼ੀਂ ਮੇਰੇ ਮਾਲਕ। ਤੇਰੇ ਬੱਚੇ ਤੇਰਾ ਕਾਰਜ ਮਨਾ ਰਹੇ ਨੇ ਮੇਰੇ ਮਾਲਕ, ਕਰਮ ਨਵਾਜ਼ੀ ਬਖਸ਼ੀਂ, ਸਭ ਨੂੰ ਇੱਜ਼ਤਾਂ ਬਖਸ਼ੀਂ ਮੇਰੇ ਮਾਲਕ, ਰਹਿਮਤ ਬਖਸ਼ੀਂ, ਰਹਿਮਤ ਬਖਸ਼ੀਂ, ਕਰਮ ਨਵਾਜ਼ੀ ਬਖਸ਼ੀਂ, ਰਹਿਮਤ ਬਖਸ਼ੀਂ ਮੇਰੇ ਮਾਲਕ, ਰਹਿਮਤ ਕਰੀਂ, ਰਹਿਮਤ ਕਰੀਂ, ਰਹਿਮਤ ਕਰੀਂ। ਗੌਸ ਪਾਕ ਸਰਕਾਰ, ਸੱਚੀ ਸਰਕਾਰ, ਰਹਿਮਤਾਂ ਬਖਸ਼ਦੀ। ਆਇਤਲ ਕੁਰਸੀ ਪੜ੍ਹੇ ਕੁਰਾਨ, ਹਾਜ਼ਰ ਹੋਏ ਈਮਾਨ, ਆਓ ਸਾਹਮਣੇ ਪੀਰੋਂ ਕੇ ਪੀਰ, ਆ ਬੈਠਾ ਤੇਰਾ ਫਕੀਰ, ਹੱਕ ਲਾ ਇਲਾਹਾ ਇল্লাল্ਲਾਹ।
ਠੀਕ ਹੈ। ਲਾਈਵ ਨਹੀਂ ਚੱਲ ਰਿਹਾ ਇੱਥੇ, ਨੈਟ ਦੀ ਬੜੀ ਦੋ ਵਾਰੀ ਕੱਟਿਆ ਗਿਆ। ਮੈਂ ਤਾਂ ਏਅਰਟੈਲ ਵੀ ਕਰਾ ਕੇ ਆਇਆ, ਦੋਨੇ ਕਿਸੇ 'ਚ ਨਹੀਂ ਚੱਲਿਆ। ਫੇਸਬੁੱਕ ਥੋੜ੍ਹੀ ਜਿਹੀ ਕੀਤੀ, ਫਿਰ ਕੱਟ ਜਾਂਦਾ। ਮਰਜ਼ੀ ਤੇਰੀ, ਕੱਟ ਦੇਣਾ ਮੇਰੇ ਵੀ। ਮੈਂ ਸੋਚਾਂ।
ਸੋ ਤੁਸੀਂ ਜੁੜੇ ਰਹੋ Ik tara bole ਪੰਜਾਬੀ ਚੈਨਲ ਦੇ ਨਾਲ। ਔਰ ਰਣਜੀਤ ਸਾਈਂ ਜੀ ਪਹੁੰਚੇ ਨੇ ਦਰਬਾਰ ਦੇ ਵਿੱਚ, ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਰਮਨ ਸਾਈਂ ਜੀ, ਗੋਲੂ ਬਾਬਾ ਜੀ ਔਰ ਸਾਡੇ ਹੋਰ ਬਹੁਤ ਸਾਰੇ ਸਤਿਕਾਰਯੋਗ ਸਾਈਂ ਜੀ ਇੱਥੇ ਪਹੁੰਚੇ ਨੇ। ਸਾਰਿਆਂ ਦਾ Ik tara bole ਪੰਜਾਬੀ ਚੈਨਲ ਵੱਲੋਂ ਬਹੁਤ ਬਹੁਤ ਸਵਾਗਤ ਹੈ। ਸਾਡੇ ਭਗਤ ਜੀ ਮਰਦਾਂ ਹੇੜੀ ਤੋਂ ਉਹ ਵੀ ਪਹੁੰਚੇ ਆ ਇੱਥੇ, ਸੋ ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ। ਮੇਲੇ ਲੱਗੇ ਹੋਏ ਨੇ ਪੀਰਾਂ ਦੇ ਦਰਬਾਰਾਂ ਦੇ ਉੱਪਰ, ਮਹਿਫਲ ਸਾਈਆਂ ਦੀ ਸਿੱਧਾ ਪ੍ਰਸਾਰਣ, ਸੋ ਵਿੱਚ ਵਿੱਚ ਕਿਤੇ ਕੱਟ ਜਾਂਦਾ ਹੈ, ਇਸ ਕਾਰਨ ਜਿਹੜੀ ਹੈ ਉਹ ਸਿੱਧਾ ਪ੍ਰਸਾਰਣ ਰੋਕਿਆ ਗਿਆ। ਸੋ ਤੁਸੀਂ ਜੁੜੇ ਰਹੋ Ik tara bole ਪੰਜਾਬੀ ਚੈਨਲ ਦੇ ਨਾਲ।
ਹਾਂਜੀ, ਸਾਡੇ ਸਰਕਾਰ ਸਾਹਿਬ ਜੀ, ਰਣਜੀਤ ਸ਼ਾਹ ਜੀ ਮਹਿਫਿਲ ਵਿੱਚ ਤਸ਼ਰੀਫ ਲੈ ਕੇ ਆ ਰਹੇ ਨੇ, ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ। ਕਮਲੀ ਵਾਲੇ ਮੁਹੰਮਦ, ਕਮਲੀ ਵਾਲੇ ਮੁਹੰਮਦ, ਵਾਲੇ ਮੁਹੰਮਦ। ਕੀ ਸਿਫਤ ਕਰਾਂ ਉਸ ਸੋਹਣੇ ਦੀ,
ਕੀ ਸਿਫਤ ਕਰਾਂ ਉਸ ਸੋਹਣੇ ਦੀ,
ਕੀ ਮੈਂ ਸਿਫਤ ਕਰਾਂ ਉਸ ਸੋਹਣੇ ਦੀ,
ਕੀ ਮੈਂ ਸਿਫਤ ਕਰਾਂ ਉਸ ਸੋਹਣੇ ਦੀ।
ਉੱਚਾ ਸ਼ਾਨ ਅਰਬ ਦੇ ਵਾਲੀ ਦਾ,
ਉੱਚਾ ਸ਼ਾਨ ਅਰਬ ਦੇ ਵਾਲੀ ਦਾ, ਸ਼ਾਨ ਅਰਬ ਦੇ ਵਾਲੀ ਦਾ, ਉੱਚਾ ਸ਼ਾਨ ਅਰਬ ਦੇ ਵਾਲੀ ਦਾ, ਉੱਚਾ ਸ਼ਾਨ ਅਰਬ ਦੇ ਵਾਲੀ ਦਾ। ਆਪ ਮਦੀਨੇ ਆ ਵੜਿਆ, ਮਦੀਨੇ ਆ ਵੜਿਆ, ਮਦੀਨੇ ਆ ਵੜਿਆ, ਮਦੀਨੇ ਆ ਵੜਿਆ।
ਚੁੱਪ ਮਾਰ ਕੇ ਕਮਲੀ ਕਾਲੀ ਦਾ, ਕਮਲੀ ਵਾਲੇ ਮੁਹੰਮਦ,
ਕਮਲੀ ਵਾਲੇ ਮੁਹੰਮਦ, ਵਾਲੇ ਮੁਹੰਮਦ, ਕਮਲੀ ਵਾਲੇ ਮੁਹੰਮਦ।
ਅਬ ਮੇਰੀ ਨਿਗਾਹ ਹੋਵੇ,
ਅਬ ਮੇਰੀ ਨਿਗਾਹ ਹੋਵੇ,
ਜੱਚਦਾ ਨਹੀਂ ਕੋਈ।
ਅਬ ਮੇਰੀ ਨਿਗਾਹ ਹੋਵੇ, ਜੱਚਦਾ ਨਹੀਂ ਕੋਈ।
ਹਾਂ, ਜੈਸੇ ਮੇਰੀ ਸਰਕਾਰ ਹੈ, ਜੈਸੇ ਮੇਰੀ ਸਰਕਾਰ ਹੈ, ਐਸਾ ਨਹੀਂ ਕੋਈ,
ਕੋਈ ਜੈਸੇ ਮੇਰੀ ਸਰਕਾਰ ਹੈ, ਐਸਾ ਨਹੀਂ ਕੋਈ, ਨਹੀਂ ਕੋਈ,
ਐਸਾ ਨਹੀਂ ਕੋਈ, ਨਹੀਂ ਕੋਈ,
ਐਸਾ ਨਹੀਂ ਕੋਈ, ਨਹੀਂ ਕੋਈ, ਐਸਾ ਨਹੀਂ ਕੋਈ, ਐਸਾ ਨਹੀਂ ਕੋਈ, ਨਹੀਂ ਕੋਈ। ਚੰਦ ਬਦਰ ਸ਼ਾਹ ਸਾਨੀਏ, ਮੁਖ ਚੰਦ ਬਦਰ ਸ਼ਾਹ ਸਾਨੀਏ, ਮੱਥੇ ਚਮਕਦੀ ਲਾਟ ਨੂਰਾਨੀ ਏ, ਮੱਥੇ ਚਮਕਦੀ ਲਾਟ ਨੂਰਾਨੀ ਏ। ਕਾਲੀ ਜ਼ੁਲਫ ਤੇ ਅੱਖ ਮਸਤਾਨੀ ਏ, ਮਸਤਾਨੀ ਏ, ਕਾਲੀ ਜ਼ੁਲਫ ਤੇ ਅੱਖ ਮਸਤਾਨੀ ਏ, ਕਾਲੀ ਜ਼ੁਲਫ ਤੇ ਅੱਖ ਮਸਤਾਨੀ ਏ। ਮੂੰਹ ਦੇ ਅੱਖੀਂ ਹੰਨ ਮਲ ਭਰੀਆਂ, ਬਸ ਐਸਾ ਨਹੀਂ ਕੋਈ, ਨਹੀਂ ਕੋਈ, ਐਸਾ ਨਹੀਂ ਕੋਈ, ਨਹੀਂ ਕੋਈ। ਜੈਸੇ ਮੇਰੀ ਸਰਕਾਰ ਹੈ, ਐਸਾ ਨਹੀਂ ਕੋਈ। ਜੈਸੇ ਮੇਰੀ ਸਰਕਾਰ ਹੈ, ਐਸਾ ਨਹੀਂ ਕੋਈ, ਨਹੀਂ ਕੋਈ। ਨਿਗਾਹੋਂ ਮੇਂ, ਮੇਰੀ ਨਿਗਾਹੋਂ ਮੇਂ, ਜਗਤਾ ਨਹੀਂ ਕੋਈ। ਮੇਰੀ ਨਿਗਾਹੋਂ ਮੇਂ ਜਗਤਾ ਨਹੀਂ ਕੋਈ। ਜੈਸੇ ਮੇਰੀ ਸਰਕਾਰ ਹੈ, ਜੈਸੇ।